ਬੁੱਟਰ ਦੇ ਭਿੰਡਰ ਪੁੱਜਣ, ਅਗਲਾ ਮੈਚ ਵੀ ਚੋਟੀ ਦਾ ਹੋਣਾ ਹੈ। ਇਹ ਪਰ ਕਹਿੰਦੇ ਲੁਹਾਰੇ ਵਾਲੇ ਰੋਮੀ ਦੀ ਗੱਲ ਵੱਖਰੀ। Kabaddi, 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 ਸਿਰਾ, Kabaddi, ਸਿਰਾ, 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 ਸਿਰਾ।
500 ਰੁਪਇਆ ਰੋਮੀ ਲਈ। ਤੇ ਇਹ ਮੁੰਡਾ ਇੰਗਲੈਂਡ ਖੇਡਦਾ ਆ ਰਿਹਾ, ਅਮਨਾ ਲੁਹਾਰੇ ਵਾਲਾ, ਆਹ ਗੋਬਿੰਦਪੁਰੀਆ ਮਾਲਾ।
ਸਾਹਮਣੇ ਕਹਿੰਦੇ ਮਾਲੇ ਦੀ Kabaddi ਪੈ ਰਹੀ ਹੈ। ਇਹ ਮੁੰਡਾ ਕਹਿੰਦੇ ਬੁਢਲਾਡੇ ਟ੍ਰੈਫਿਕ ਇੰਚਾਰਜ ਹੈ, ਇਹ ਪੰਜਾਬ ਪੁਲਿਸ ਦੇ ਵਿੱਚ ਆ। ਇਹ ਮਾਲਾ ਗੋਬਿੰਦਪੁਰ ਵਾਲਾ। ਉੱਧਰ ਮੁੰਡਿਆਂ ਨੇ, ਮੁੰਡਿਆਂ ਨੇ, ਮੁੰਡਿਆਂ ਨੇ ਬੱਲੇ ਬੱਲੇ ਕਰਵਾਤੀ। ਉਹ ਤਾਰਾਪੁਰ, ਤਾਰਾਪੁਰ।
ਭਿੰਡਰੀ ਸਿਰਾ ਹੋ ਗਿਆ।
ਐਨ ਤਾੜੀ ਨੂੰ ਤਾੜੀ ਪਾਈ ਭਿੰਡਰ, ਵੱਡੇ ਵੱਡੇ ਤੋੜ ਮੇਰੇ ਪੰਜਾਬ
ਬੱਲੇ ਬੱਲੇ, ਅਮਨਾ ਲੋਹਾਰੇ ਦਾ 500 ਰੁਪਈਆ ਇਸ ਜੱਫੇ ਤੇ ਵੀ।
ਨਿੱਘਰੇ ਬਹਿ ਕੇ ਆਨੰਦ ਮਾਣਿਆ। ਭਿੰਡਰਾਂ ਦੀ ਧਰਤੀ ਆ, ਐ ਲੱਗਦਾ ਵੀ ਜਿਵੇਂ ਸੋਭਾ ਸਿੰਘ ਨੇ ਕੋਈ ਤਸਵੀਰ ਬਣਾਈ ਹੁੰਦੀ ਆ। ਧਿਆਨ ਮਾਰੋ ਚਾਰ ਚੁਫੇਰੇ।
ਸਿਰਾ। ਸਾਹਮਣੇ Kabaddi ਇਸ ਵੇਲੇ ਮਾਲੇ ਨੇ ਪਾ ਦਿੱਤੀ ਹੈ।
ਮਾਲੇ ਨੇ ਕਹਿੰਦੇ Kabaddi ਪਾ ਦਿੱਤੀ ਹੈ। ਰੈਫਰੀ ਵੀ ਕਹਿੰਦੇ ਆ ਹੁਣ ਚੋਟੀ ਲੱਗੇ ਹੋਏ ਆ, ਐ ਲੱਗਦਾ ਜਿਵੇਂ ਜਿਮਨੀ ਚੋਣ ਚੱਲਦੀ ਹੁੰਦੀ ਹੈ। ਪਰ ਉੱਧਰ ਉਹ ਤਾਰਾਪੁਰ ਵਾਲਾ ਬੱਲੇ ਬੱਲੇ ਕਰਵਾ ਗਿਆ।
ਤਾਰਾਪੁਰੀਆ, ਤਾਰਾਪੁਰੀਆ। ਓ ਭਿੰਡਰਾਂ, ਨਜ਼ਾਰਾ ਆ ਗਿਆ ਨਹੀਂ।